ਹੈਲੋ ਜੀ, ਨਮਸਤੇ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਡਾ ਸਭ ਦਾ ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਅੱਜ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਸਹੁੰਗਰਿਆਂ ਦੀ ਸਬਜ਼ੀ। ਪੰਜਾਬ ਵਿੱਚ ਇਸ ਨੂੰ ਸਹੁੰਗਰੇ ਕਹਿੰਦੇ ਨੇ ਤੇ ਰਾਜਸਥਾਨ ਵਾਲੀ ਸਾਈਡ ਇਹਨੂੰ ਸਾਂਗਰੀ ਵੀ ਬੋਲਦੇ ਨੇ। ਚਲੋ ਤੁਹਾਨੂੰ ਦਿਖਾਉਂਦੇ ਹਾਂ ਸਹੁੰਗਰੇ ਕਿਹੋ ਜਿਹੇ ਨਜ਼ਰ ਆਉਂਦੇ ਨੇ। ਦੇਖ ਲਓ, ਸਹੁੰਗਰੇ ਕੁਛ ਇਸ ਤਰ੍ਹਾਂ ਦੇ ਨਜ਼ਰ ਆਉਂਦੇ ਨੇ। ਇੱਕ ਮੂੰਗਰੇ ਵੀ ਹੁੰਦੇ ਨੇ, ਉਹ ਛੋਟੇ ਛੋਟੇ ਹੁੰਦੇ ਤੇ ਸਹੁੰਗਰੇ ਥੋੜੇ ਵੱਡੇ ਹੁੰਦੇ ਆ, ਲੰਬੇ ਲੰਬੇ। ਤੇ ਮੂਲੀ ਜਦੋਂ ਵੱਡੀ ਹੋ ਜਾਂਦੀ ਹੈ ਨਾ, ਤਾਂ ਉਹਦੇ ਵਿੱਚ ਫੁੱਲ ਨਿਕਲ ਆਉਂਦੇ ਨੇ ਤੇ ਉਹਨੂੰ ਇਹ ਲੱਗ ਜਾਂਦੇ ਨੇ। ਇਹ ਆਪਾਂ ਆਪਣੇ ਖੇਤ ਵਿੱਚ ਤੋੜੇ ਨੇ ਤੇ ਧਨੀਆ ਵੀ ਆਪਾਂ ਆਪਣੇ ਖੇਤ ਚੋਂ ਹੀ ਲੈ ਕੇ ਆਏ ਆ। ਜਿਹੜੇ ਆਹ ਵਾਲੇ ਸਹੁੰਗਰੇ ਆ, ਇਹਨਾਂ ਦੀ ਜਿਹੜੀ ਆ ਪਿੱਛੇ ਡੰਡੀ ਹੈ ਇਹਨੂੰ ਵੀ ਤੇ ਮੋਹਰੇ ਤੋਂ ਵੀ, ਤੇ ਉਹਨਾਂ ਨੂੰ ਤੋੜ ਕੇ ਫਿਰ ਰੱਖ ਲਵਾਂਗੇ। ਆਪਾਂ ਇਹਨਾਂ ਨੂੰ ਧੋ ਲਿਆ ਸੀਗਾ ਤੇ ਸਾਫ਼ ਕਰ ਲਿਆ ਤੇ ਆਪਾਂ ਹੁਣ ਇਹਨਾਂ ਨੂੰ ਕੱਟ ਕਰਾਂਗੇ। ਤੁਸੀਂ ਜਿਸ ਤਰ੍ਹਾਂ ਦੇ ਵੀ ਬਰੀਕ ਕੱਟਣੇ ਤਾਂ ਬਰੀਕ ਕੱਟ ਸਕਦੇ ਹੋ, ਥੋੜੇ ਸਾਈਜ਼ ਵਿੱਚ ਵੱਡੇ ਕੱਟਣੇ ਤਾਂ ਵੱਡੇ ਕੱਟ ਸਕਦੇ ਹੋ। ਆਪਾਂ ਸਾਰੀ ਸਬਜ਼ੀ ਹੁਣ ਆਪਾਂ ਕੱਟ ਲਈ ਆ ਤੇ ਆਪਾਂ ਹੁਣ ਆਲੂ ਪਿਆਜ਼ ਵੀ ਕੱਟ ਲਵਾਂਗੇ। ਅਦਰਕ, ਲਸਣ, ਪਿਆਜ਼ ਤੇ ਆਲੂ ਅਸੀਂ ਹੁਣ ਕੱਟਣੇ ਸ਼ੁਰੂ ਕਰਾਂਗੇ। ਆਪਾਂ ਸਭ ਦੇ ਛਿਲਕੇ ਉਤਾਰ ਲਏ ਨੇ ਤੇ ਪਿਆਜ਼ ਦਾ ਵੀ ਆਪਾਂ ਇਹ ਵਾਲਾ ਪਾਰਟ ਕੱਢ ਦੇਵਾਂਗੇ ਤੇ ਸਭ ਨੂੰ ਬਰੀਕ ਬਰੀਕ ਕੱਟ ਲਵਾਂਗੇ। ਆਲੂਆਂ ਨੂੰ ਵੀ ਆਪਾਂ ਬਰੀਕ ਬਰੀਕ ਕੱਟਣਾ ਹੈ। ਸਾਰੀ ਸਮੱਗਰੀ ਨੂੰ ਬਰੀਕ ਬਰੀਕ ਕੱਟ ਲਿਆ ਆ। ਗੈਸ ਔਨ ਕਰਕੇ ਇੱਕ ਪੈਨ ਰੱਖ ਲਵਾਂਗੇ ਗੈਸ ਪਰ ਤੇ ਇਹਨੂੰ ਗਰਮ ਹੋਣ ਦੇਵਾਂਗੇ। ਇੱਕ ਕੜਛੀ ਸਰੋਂ ਦਾ ਤੇਲ। ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ ਤੇ ਇਸ ਵਿੱਚ ਪਾਵਾਂਗੇ ਅਸੀਂ ਜੀਰਾ ਅੱਧਾ ਚਮਚ, ਸਾਬਤਾ ਧਨੀਆ। ਜੀਰਾ ਤੇ ਧਨੀਆ ਦੋਨੋਂ ਹੀ ਗੋਲਡਨ ਬਰਾਊਨ ਹੋ ਗਏ ਨੇ ਤੇ ਹੁਣ ਅਸੀਂ ਇਸ ਵਿੱਚ ਪਾਵਾਂਗੇ ਅਦਰਕ ਅਤੇ ਲਸਣ। ਤੇ ਹੁਣ ਅਸੀਂ ਇਸ ਵਿੱਚ ਪਾਵਾਂਗੇ ਪਿਆਜ਼। ਆਪਾਂ ਸਾਰੇ ਤੜਕੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ, ਜਿੱਦਾਂ ਕਿ ਆਪਾਂ ਨਾਰਮਲ ਕਿਸੇ ਸਬਜ਼ੀ ਨੂੰ ਤੜਕਾ ਲਗਾਉਂਦੇ ਹਾਂ ਇਸੇ ਤਰ੍ਹਾਂ। ਤੇ ਆਪਾਂ ਹੁਣ ਇਹਨੂੰ ਪਿਆਜ਼ਾਂ ਨੂੰ ਵੀ ਗੋਲਡਨ ਬਰਾਊਨ ਹੋਣ ਦੇਵਾਂਗੇ। ਪਿਆਜ਼ ਚੰਗੀ ਤਰ੍ਹਾਂ ਭੁੰਨ ਹੋ ਗਿਆ ਤੇ ਅਸੀਂ ਇਸ ਵਿੱਚ ਪਾਵਾਂਗੇ ਟਮਾਟਰ।
ਸਾਰਾ ਤੜਕਾ ਭੁੰਨ ਹੋ ਗਿਆ ਹੈ, ਟਮਾਟਰ ਵੀ ਚੰਗੀ ਤਰ੍ਹਾਂ ਭੁੰਨ ਹੋ ਗਏ ਨੇ ਤੇ ਅਸੀਂ ਇਸ ਵਿੱਚ ਐਡ ਕਰਾਂਗੇ ਹੁਣ ਹਲਦੀ 1 ਚਮਚ ਤੇ ਹਿਲਾ ਲੈਣਾ ਚੰਗੀ ਤਰ੍ਹਾਂ। 1 ਚਮਚ ਪੀਸੀ ਹੋਈ ਹਰੀ ਮਿਰਚ, ਛੋਟਾ ਚਮਚ ਲਾਲ ਮਿਰਚ, ਅੱਧਾ ਚਮਚ ਨਮਕ। ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਣ ਦੇਵਾਂਗੇ। ਹੁਣ ਸਾਰੇ ਮਸਾਲੇ ਚੰਗੀ ਤਰ੍ਹਾਂ ਪੱਕ ਗਏ ਨੇ ਤੇ ਆਪਾਂ ਹੁਣ ਇਸ ਵਿੱਚ ਪਾਵਾਂਗੇ ਬਰੀਕ ਕੱਟਿਆ ਹੋਇਆ ਆਲੂ। ਆਪਾਂ ਇਹਦੇ ਵਿੱਚ ਬਹੁਤ ਥੋੜਾ ਜਿਹਾ ਪਾਣੀ ਪਾਵਾਂਗੇ ਤਾਂ ਜੋ ਆਲੂ ਥੋੜੇ ਸੌਫਟ ਹੋ ਜਾਣ ਤੇ ਇਹਨੂੰ ਹੁਣ ਪਲੇਟ ਤੇ ਕੇ ਕਵਰ ਕਰ ਦਵਾਂਗੇ। ਹੁਣ ਜਿਹੜੇ ਸਾਡੇ ਆਲੂ ਵੀ ਹੈ, ਇਹ ਸੌਫਟ ਹੋ ਗਏ ਨੇ ਤੇ ਹੁਣ ਇਹਦੇ ਵਿੱਚ ਆਪਾਂ ਸਹੁੰਗਰੇ ਐਡ ਕਰਾਂਗੇ। ਤੇ ਹੁਣ ਆਪਾਂ ਇਹਨਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮਿਕਸ ਕਰ ਦੇਣਾ। ਸਹੁੰਗਰਿਆਂ ਦੀ ਸਬਜ਼ੀ ਦੇ ਜਿਹੜੇ ਫਾਇਦੇ ਆ, ਤੁਸੀਂ ਚਾਹੋ ਤਾਂ ਗੂਗਲ ਵੀ ਕਰ ਸਕਦੇ ਆ, ਕਿਉਂਕਿ ਇਹਦੇ ਬਹੁਤ ਸਾਰੇ ਬੈਨੀਫਿਟ ਨੇ ਤੇ ਇਹ ਪੇਟ ਨਾਲ ਸੰਬੰਧਿਤ ਜਿੰਨੀਆਂ ਵੀ ਬਿਮਾਰੀਆਂ ਹੁੰਦੀਆਂ ਨੇ, ਉਹਨਾਂ ਨੂੰ ਇਹ ਰੋਕਣ ਵਿੱਚ ਮਦਦ ਕਰ। ਜਿਹੜੀ ਇਹ ਸਹੁੰਗਰਿਆਂ ਦੀ ਤਸੀਰ ਹੁੰਦੀ ਹੈ, ਠੰਡੀ ਹੁੰਦੀ ਆ ਤੇ ਇਹ ਸਾਡੀ ਹੱਡੀਆਂ ਨੂੰ ਵੀ ਮਜ਼ਬੂਤ ਰੱਖਦਾ ਆ ਤੇ ਇਮਿਊਨਿਟੀ ਸਿਸਟਮ ਨੂੰ ਬੂਸਟ ਕਰਦਾ ਆ। ਆਪਾਂ ਸਾਰੀ ਸਬਜ਼ੀ ਨੂੰ ਮਿਕਸ ਕਰ ਲਿਆ ਤੇ ਆਪਾਂ ਹੁਣ ਇਹਦੇ ਵਿੱਚ ਢੱਕਣ ਲਗਾ ਕੇ ਇਹਨੂੰ 7 ਤੋਂ 8 ਮਿੰਟ ਪਕਾਵਾਂਗੇ। ਹੁਣ ਅਸੀਂ ਢੱਕਣ ਉਠਾ ਕੇ ਦੇਖਾਂਗੇ ਤਕਰੀਬਨ 8 ਮਿੰਟ ਬਾਅਦ। ਸਬਜ਼ੀ ਹੈ ਤਿਆਰ। ਤੁਸੀਂ ਵੀ ਬਣਾਓ ਤੇ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੁਹਾਡੀ ਸਬਜ਼ੀ ਕਿਹੋ ਜਿਹੀ ਬਣੀ ਹੈ। ਦੋਸਤੋ, ਆਲੂ ਸਹੁੰਗਰਿਆਂ ਦੀ ਸਬਜ਼ੀ ਬਣ ਕੇ ਹੋ ਗਈ ਹੈ ਤਿਆਰ। ਤੁਸੀਂ ਵੀ ਬਣਾਓ ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੁਹਾਡੀ ਸਬਜ਼ੀ ਕਿਹੋ ਜਿਹੀ ਬਣੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। Thank you ਦੋਸਤੋ, ਬਾਏ ਬਾਏ।